ਸਾਲ 2017 ਤੇ 2018 ਦੇ ਵਿੱਚ ਸ਼ੁਰੂ ਕੀਤੇ ਗਏ, ਭਾਰਤ ਸਰਕਾਰ ਵੱਲੋਂ, ਕੇਂਦਰ ਵੱਲੋਂ ਸ਼ੁਰੂ ਕੀਤੇ ਗਏ ਇਹਨਾਂ ELECTORAL BONDS ਦਾ ਮਤਲਬ ਤੇ ਮਕਸਦ ਇਹ ਸੀ ਕਿ ਪਾਰਦਰਸ਼ਿਤਾ ਲਿਆਂਦੀ ਜਾਵੇ। ਰਾਜਨੀਤਿਕ ਪਾਰਟੀਆਂ, ਲੀਡਰਾਂ ਨੂੰ, ਰਾਜਨੀਤਿਕ ਪਾਰਟੀਆਂ ਨੂੰ ਟੂ ਬੀ ਪ੍ਰੀਸਾਈਜ਼, ਮਿਲਣ ਵਾਲੇ ਰਾਜਨੀਤਿਕ ਚੰਦੇ, ਕੰਟਰੀਬਿਊਸ਼ਨ, ਡੋਨੇਸ਼ਨ ਨੂੰ ਇੱਕ ਸਹੀ ਤਰੀਕੇ ਦੇ ਨਾਲ ELECTORAL BONDS ਦੀ ਸ਼ਕਲ ਦੇ ਵਿੱਚ ਲਿਆ ਜਾਵੇ। ਸਾਰਾ ਦਾ ਸਾਰਾ ਪੈਸਾ, ਚੰਦਾ ਕੈਸ਼ ਦੇ ਵਿੱਚ ਨਾ ਹੋ ਕੇ ਬੈਂਕਾਂ ਦੀ ਟ੍ਰਾਂਜੈਕਸ਼ਨ ਦੇ ਜ਼ਰੀਏ ਇਹਨਾਂ ਸਿਆਸੀ ਪਾਰਟੀਆਂ ਤੱਕ ਪਹੁੰਚੇ। ਲੇਕਿਨ ਪਿਛਲੇ ਤਕਰੀਬਨ 6-7 ਸਾਲਾਂ ਦੌਰਾਨ ਇਹਨਾਂ ELECTORAL BONDS ਕਿਸ ਗਿਣਤੀ, ਕਿਸ ਮਿਆਦ ਦੇ ਵਿੱਚ ਜਾਰੀ ਕੀਤੇ ਗਏ ਨੇ, ਕਿਹੜੇ ਵਿਅਕਤੀ, ਕਿਹੜੇ ਕਾਰੋਬਾਰੀ, ਕਿਹੜੇ ਬਿਜ਼ਨਸ ਘਰਾਣੇ ਨੇ ਕਿਸ ਪਾਰਟੀ ਨੂੰ ਕਿੰਨਾ ਫੰਡ ਦਿੱਤਾ ਹੈ, ਇਸ ਉੱਤੇ ਕੋਈ ਵੀ ਜਾਣਕਾਰੀ ਪਬਲਿਕ ਡੋਮੇਨ ਦੇ ਵਿੱਚ ਨਹੀਂ ਸੀ। ਸਿਆਸੀ ਪਾਰਟੀਆਂ ਨੂੰ ਚੰਦਾ ਦੇਣ ਲਈ ਇਹਨਾਂ ELECTORAL BONDS ਦੀ ਖਰੀਦ ਕੋਈ ਵੀ ਵਿਅਕਤੀ, ਦੇਸ਼ ਦਾ ਕੋਈ ਵੀ ਵਿਅਕਤੀ ਆਪਣੀ ਵਿਅਕਤੀਗਤ ਕਪੈਸਿਟੀ ਦੇ ਵਿੱਚ ਜਾਂ ਫਿਰ ਆਪਣੀ ਕੰਪਨੀ ਵੱਲੋਂ।